PTC news ਦੇਖ ਰਹੇ ਹੋ ਤੁਸੀਂ, ਸਵਾਗਤ ਹੈ ਸਾਰਿਆਂ ਦਾ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਸਿੱਧੂ ਮੂਸੇਵਾਲਾ, ਮਰਹੂਮ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਔਰ Bunty Bains, ਇਹਨਾਂ ਦੀ ਆਪਸੀ ਤਕਰਾਰ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਲਗਾਤਾਰ ਇੱਕ ਦੂਸਰੇ ਦੇ ਉੱਤੇ ਆਰੋਪ ਲਗਾਏ ਜਾ ਰਹੇ ਨੇ। ਆਪਸੀ ਤਕਰਾਰ ਇੰਨੀ ਵੱਧ ਚੁੱਕੀ ਹੈ ਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਸ਼ਰੇਆਮ ਇੱਕ ਦੂਜੇ ਦੀਆਂ ਪੋਲਾਂ ਖੋਲੀਆਂ ਜਾ ਰਹੀਆਂ ਨੇ। ਹਾਲਾਂਕਿ ਦੋਵਾਂ ਵੱਲੋਂ ਕੋਸ਼ਿਸ਼ ਇਹ ਵੀ ਕੀਤੀ ਜਾ ਰਹੀ ਹੈ ਕਿ ਇੱਕ ਦੂਸਰੇ ਨੂੰ ਉਨੀ ਕੁ ਰਿਸਪੈਕਟ ਦਿੱਤੀ ਜਾਵੇ, ਸਾਡੇ ਸ਼ਬਦਾਂ ਦੇ ਵਿੱਚ ਐ ਨਾ ਲੱਗੇ ਕਿ ਅਸੀਂ ਕਿਸੇ ਦੀ ਬੇਇੱਜ਼ਤੀ ਕਰ ਰਹੇ ਹਾਂ। ਲੇਕਿਨ ਜੋ ਵੀ ਪਿਛਲੇ ਇੱਕ ਹਫ਼ਤੇ ਤੋਂ ਹੋ ਰਿਹਾ, ਉਹਦੇ ਵਿੱਚੋਂ ਸਾਫ਼ ਹੈ ਕਿ ਹੁਣ ਇਹਨਾਂ ਪਰਿਵਾਰ ਦੇ ਵਿੱਚ, ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਵਿੱਚ ਔਰ Bunty Bains ਦੇ ਵਿੱਚ ਤਕਰਾਰ ਇਸ ਤਰੀਕੇ ਦੀ ਆ ਚੁੱਕੀ ਹੈ ਜੋ ਕਿ ਹੁਣ ਕਿਸੇ ਤੋਂ ਵੀ ਛਿਪੀ ਨਹੀਂ ਹੈ। ਲਗਾਤਾਰ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਹਮਲਾਵਰ ਰੁਖ ਅਪਣਾਏ ਹੋਏ ਨੇ। ਕਰੀਬ ਇੱਕ ਹਫ਼ਤੇ ਪਹਿਲਾਂ ਤੁਹਾਨੂੰ ਯਾਦ ਵੀ ਹੋਊਗਾ ਕਿ ਮਾਨਸਾ ਦੇ ਵਿੱਚ ਐਸਐਸਪੀ ਦਫ਼ਤਰ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਉੱਥੇ ਹੀ ਭੁੰਜੇ ਬਹਿ ਗਏ ਸੀ ਧਰਨਾ ਲਗਾ ਕੇ। ਉਹਨਾਂ ਨੇ ਕਿਹਾ ਸੀ ਕਿ ਜਦ ਤੱਕ ਸਾਡਾ ਹਿਸਾਬ ਕਿਤਾਬ ਪੂਰਾ ਨਹੀਂ ਕਰਵਾਇਆ ਜਾਂਦਾ, ਅਸੀਂ ਇਸੇ ਤਰੀਕੇ ਨਾਲ ਧਰਨੇ ਤੇ ਬੈਠੇ ਰਹਾਂਗੇ। ਪਰ ਪੁਲਿਸ ਨੇ ਉਹਨਾਂ ਨੂੰ ਸਮਝਾ ਬੁਝਾ ਕੇ ਭੇਜ ਦਿੱਤਾ ਸੀ, ਸ਼ਿਕਾਇਤ ਦੇ ਉੱਤੇ ਸੁਣਵਾਈ ਕੀਤੀ ਸੀ। ਪਰ ਬਾਵਜੂਦ ਇਸ ਦੇ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ, ਮਾਤਾ charankaur ਔਰ ਪਿਤਾ balkaursingh ਲਗਾਤਾਰ Bunty Bains ਦੇ ਉੱਤੇ ਹਮਲਾਵਰ ਰੁਖ ਅਪਣਾਏ ਹੋਏ ਨੇ। ਤਾਂ Bunty Bains ਵੀ ਲਗਾਤਾਰ ਉਹਨਾਂ ਨੂੰ ਉਸੇ ਰੂਪ ਦੇ ਵਿੱਚ ਰਿਪਲਾਈ ਦੇ ਰਿਹਾ ਹੈ। ਤੇ ਹੁਣ ਇੱਕ ਵਾਰ ਫਿਰ ਤੋਂ ਜਦੋਂ ਕੁਝ ਘੰਟੇ ਪਹਿਲਾਂ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ, ਖਾਸ ਕਰ ਉਹਦੇ ਮਾਤਾ ਨੇ ਜਦੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਵਾਲ ਜਵਾਬ ਕੀਤੇ, ਉਹਨਾਂ ਸਵਾਲਾਂ ਦੇ ਵਿੱਚ ਦੋ ਤਿੰਨ ਨਾਮ ਬੜੇ ਖਾਸ ਨੇ। ਇੱਕ ਜਿਹਦੇ ਵਿੱਚ ਹੈਗਾ ਵਾ ਸ਼ਬੀਰ ਦਾ ਨਾਮ, ਇਸ ਤੋਂ ਇਲਾਵਾ ਇੱਕ ਹੈਗਾ ਸ਼ਬੀਰ ਮੋਮਨ, ਤੋਂ ਇਲਾਵਾ ਗੁਰਪ੍ਰੀਤ ਭਸੀਨ, ਇਹਨਾਂ ਦੇ ਨਾਮ ਖਾਸ ਕਰਕੇ ਆ ਰਹੇ ਨੇ। ਔਰ ਸਭ ਤੋਂ ਜਿਹੜਾ ਸੈਂਟਰ ਦੇ ਵਿੱਚ ਆ ਰਿਹਾ ਨਾਮ, ਉਹ ਹੈ ਸ਼ਬੀਰ ਦਾ। ਸ਼ਬੀਰ ਦਾ ਇਸ ਕਰਕੇ ਆ ਰਿਹਾ ਹੈ ਕਿਉਂਕਿ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੇ ਤਿੰਨ ਬੰਦਿਆਂ ਦੇ ਨਾਮ ਲਿੱਤੇ ਨੇ। ਉਹ ਕਿਹਾ ਕਿ ਜਿਹੜੀ ਸਾਡੀ ਕੰਪਨੀ ਬਣਾਈ ਹੋਈ ਸੀ, ਮੇਰੇ ਪੁੱਤ ਨੇ ਬਣਾਈ ਸੀ ਕੰਪਨੀ, ਉਹਦੇ ਵਿੱਚ ਇਹ ਤਿੰਨ ਨਾਮ ਮੁੱਖ ਨੇ। ਉਸੇ ਦੇ ਵਿੱਚ ਹੀ ਜਿਹੜਾ ਇੱਕ ਹੋਰ ਨਾਮ ਆ ਰਿਹਾ, ਉਹ ਹੈ Bunty Bains ਦਾ। Bunty Bains ਦੀ ਦੇਖ ਰੇਖ ਦੇ ਵਿੱਚ ਸਾਰਾ ਕੰਮ ਚੱਲ ਰਿਹਾ ਸੀ। ਜਿੰਨੀ ਵੀ ਇਨਕਮ ਹੋਈ ਸੀ ਮੇਰੇ ਪੁੱਤ ਨੂੰ, ਉਹ ਸਾਨੂੰ ਹਲੇ ਤੱਕ ਨਾ ਤਾਂ ਉਹਦੇ ਪੈਸੇ ਮਿਲੇ ਨੇ, ਨਾ ਸਾਨੂੰ ਸਹੀ ਸਹੀ ਜਾਂਚ ਦੱਸੀ ਜਾ ਰਹੀ ਹੈ ਕਿ ਸਾਡਾ ਕਿੰਨਾ ਰੁਪਈਆ ਬਕਾਇਆ ਵਾ। ਦੂਸਰੇ ਪਾਸੇ ਪੈਸਿਆਂ ਦਾ ਲੈਣ ਦੇਣ ਹੁਣ ਕੋਰਟ ਕਚਹਿਰੀਆਂ ਦੇ ਵਿੱਚ ਪਹੁੰਚ ਚੁੱਕਿਆ ਹੈ, ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ ਹੈ, ਪੁਲਿਸ ਦੇ ਵਿੱਚ ਮਾਮਲਾ ਵੈ। ਉਸ ਤੋਂ ਬਾਅਦ Bunty Bains ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਤੁਸੀਂ ਮੇਰੇ ਉੱਤੇ ਝੂਠੇ ਆਰੋਪ ਨਾ ਲਗਾਓ, ਮੈਂ ਬਿਲਕੁਲ ਸਹੀ ਹਾਂ। ਜੇ ਮੈਂ ਸਹੀ ਸੀ, ਇਸੇ ਕਰਕੇ ਪੁਲਿਸ ਨੇ ਮੈਨੂੰ ਜਾਂਚ ਵਿੱਚੋਂ ਬਾਹਰ ਰੱਖਿਆ ਹੈ। ਪਰ ਫਿਰ ਵੀ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਨੂੰ Bunty Bains ਕਹਿ ਰਹੇ ਨੇ, ਜੇਕਰ ਤੁਹਾਨੂੰ ਫੇਰ ਵੀ ਲੱਗਦਾ ਹੈ ਕਿ ਮੇਰੀ ਕਿਤੇ ਗਲਤੀ ਹੈ, ਆਓ ਬੈਠਦੇ ਹਾਂ, ਆਪਾਂ ਲਾਈਵ ਕਰਦੇ ਹਾਂ, ਆਪਾਂ ਸਾਰੇ ਲਾਈਵ ਹੋ ਜਾਂਦੇ ਹਾਂ, ਮੀਡੀਆ ਨੂੰ ਨਾਲ ਬੁਲਾ ਲੈਂਦੇ ਹਾਂ, ਪੰਜਾਬ ਦੀ ਜਨਤਾ ਤੈਅ ਕਰ ਲਵੇਗੀ ਕਿ ਕੌਣ ਸੱਚ ਬੋਲ ਰਿਹਾ ਹੈ ਤੇ ਕੌਣ ਝੂਠ ਬੋਲ ਰਿਹਾ ਹੈ। ਕਿਉਂਕਿ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਕਹਿ ਰਹੇ ਨੇ ਕਿ ਇਹ ਸ਼ਬੀਰ ਦਾ ਕਰੀਬੀ ਹੈ, ਪੈਸਿਆਂ ਦਾ ਜੋ ਵੀ ਹੇਰਫੇਰ ਹੋ ਰਹੀ ਹੈ ਇਹਨਾਂ ਦੀ ਦੇਖ ਰੇਖ 'ਚ ਹੋ ਰਹੀ ਹੈ। ਜੇਕਰ ਇਹਨਾਂ ਨੂੰ ਲੱਗਦਾ ਪੈਸਿਆਂ ਦੀ ਦੇਖ ਰੇਖ ਵੀ ਇਹਨਾਂ ਦੀ ਦੇਖ ਰੇਖ 'ਚ ਹੇਰਫੇਰ ਨਹੀਂ ਹੋ ਰਹੀ, ਤਾਂ ਸਾਨੂੰ ਅਕਾਊਂਟ ਸਟੇਟਮੈਂਟਾਂ ਕਿਉਂ ਨਹੀਂ ਦੇ ਰਹੇ ਕਿ ਸਿੱਧੂ ਮੂਸੇਵਾਲਾ ਦੀ ਕਿੰਨੀ ਕਮਾਈ ਹਲੇ ਵੀ ਇਹਨਾਂ ਦੇ ਕੋਲ ਬਾਕੀ ਪਈ ਹੈ ਤੇ ਉਹ ਕਮਾਈ ਵਾਪਸ ਕਿਉਂ ਨਹੀਂ ਦਿੱਤੀ ਜਾ ਰਹੀ? ਇਹ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਦਾ ਪੱਖ ਹੈ। ਤਾਂ ਦੂਸਰੇ ਪਾਸੇ Bunty Bains ਨੇ ਪਹਿਲਾਂ ਤਾਂ ਟਵੀਟ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਕੇ ਜਾਣਕਾਰੀ ਦਿੱਤੀ ਸੀ ਤੇ ਹੁਣ ਬੀਤੇ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਜਾਰੀ ਕੀਤੀ ਹੈ।
ਜਿਸ ਦੇ ਵਿੱਚ ਉਹ ਇੱਕ ਤਰੀਕੇ ਨਾਲ ਚੈਲੰਜ ਕਰਦੇ ਨਜ਼ਰ ਆ ਰਹੇ ਨੇ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਨੂੰ ਕਿ ਜੇਕਰ ਤੁਹਾਨੂੰ ਲੱਗਦਾ ਤੁਸੀਂ ਸੱਚੇ ਹੋ, ਆਓ ਆਪਾਂ ਇਕੱਠੇ ਬੈਠ ਜਾਂਦੇ ਹਾਂ। Bunty Bains ਕਹਿ ਰਹੇ ਨੇ ਕਿ ਮੈਨੂੰ ਚੰਗਾ ਨਹੀਂ ਲੱਗਦਾ ਕਿ ਮੈਂ ਵੀ ਤੁਹਾਡੇ ਖਿਲਾਫ ਇਸ ਤਰੀਕੇ ਦਾ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਬਿਆਨਬਾਜ਼ੀ ਕਰ ਰਿਹਾ, ਤੁਹਾਡੇ ਖਿਲਾਫ ਪੋਸਟ ਪਾ ਰਿਹਾ, ਤੁਹਾਡੇ ਖਿਲਾਫ ਬਿਆਨ ਦੇ ਰਿਹਾ, ਮੈਨੂੰ ਚੰਗਾ ਨਹੀਂ ਲੱਗਦਾ। ਜੇਕਰ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਚਾਹਣ, ਆਪਾਂ ਇੱਕ ਥਾਂ ਤੇ ਬਹਿ ਜੰਨੇ ਆ, ਦੋਨੇ ਉਹ ਹੋ ਜਾਣਗੇ ਮਾਤਾ-ਪਿਤਾ, ਤੀਜਾ ਮੈਂ ਹੋ ਜੂ। ਜੇਕਰ ਸਾਡੇ ਤੇ ਵੀ ਭਰੋਸਾ ਨਹੀਂ, ਇੱਕ ਚੌਥਾ ਬੰਦਾ ਹੋਰ ਬਿਠਾ ਲਓ। ਜੇ ਫੇਰ ਵੀ ਕਿਸੇ ਤੇ ਭਰੋਸਾ ਨਹੀਂ, ਤੁਸੀਂ ਆਪਣੀ ਸਾਰੀ ਗੱਲ ਮੀਡੀਆ 'ਚ ਰੱਖੋ, ਮੈਂ ਆਪਣੀ ਸਾਰੀ ਗੱਲ ਮੀਡੀਆ ਤੇ ਰੱਖਦਾ, ਆਪਾਂ ਲਾਈਵ ਕਰਦੇ ਹਾਂ ਆਪੋ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ, ਤੇ ਪੰਜਾਬ ਦੀ ਜਨਤਾ ਤੈਅ ਕਰ ਲਵੇਗੀ, ਪੁਲਿਸ ਪ੍ਰਸ਼ਾਸਨ ਤੈਅ ਕਰ ਲਵੇਗਾ ਕਿ ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ ਬੋਲ ਰਿਹਾ ਹੈ। ਇਸੇ ਪੂਰੇ ਮਾਮਲੇ ਦੇ ਉੱਤੇ Bunty Bains ਨੇ ਆਪਣੀ ਇੱਕ ਵੀਡੀਓ ਰਿਕਾਰਡ ਕਰਕੇ ਭੇਜੀ ਹੈ, ਉਹ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਜ਼ਰਾ ਧਿਆਨ ਦੇ ਨਾਲ ਸੁਣਿਓ, ਕਿਉਂਕਿ ਇਸ ਤੋਂ ਪਹਿਲਾਂ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਨੇ ਕੀ ਕੁਝ ਆਰੋਪ ਲਗਾਏ ਸੀ, ਤੁਹਾਨੂੰ ਅਸੀਂ ਉਹ ਦੋ ਵਾਰ ਸੁਣਾ ਚੁੱਕੇ ਹਾਂ ਇਸ ਲਾਈਵ ਤੋਂ ਪਹਿਲਾਂ। ਹੁਣ Bunty Bains ਨੇ ਕੀ ਰਿਪਲਾਈ ਕੀਤਾ ਹੈ, ਇਹ ਸੁਣੋ ਜ਼ਰਾ।
ਸਤਿ ਸ਼੍ਰੀ ਅਕਾਲ ਜੀ, ਮੈਂ Bunty Bains ਤੇ ਮਾਤਾ charankaur ਹੋਣਾ ਨੇ ਇੱਕ ਹੁਣੇ ਹੁਣੇ ਸਟੇਟਸ ਪਾਇਆ, ਜਿਹਦੇ 'ਚ ਇੱਕੋ ਹੀ ਵਾਰੀ ਮੈਂ ਪੜ੍ਹਿਆ, ਜਿਹਦੇ 'ਚ ਉਹਨਾਂ ਨੇ ਮੈਂ ਜਿਹੜੀਆਂ ਇੰਟਰਵਿਊ 'ਚ ਗੱਲਾਂ ਕਹੀਆਂ ਨੇ, ਉਹ ਉਹਨਾਂ ਨੇ ਕਿਹਾ ਕਿ ਮੈਂ ਉਹ ਸਭ ਝੂਠ ਬੋਲਿਆ ਸੀ, 2025 ਤੋਂ ਪਹਿਲਾਂ ਸ਼ਬੀਰ ਦਾ ਨਾਂ ਵੀ ਨਹੀਂ ਸੁਣਿਆ ਸੀ। ਸੋ ਉਹਦੇ ਵੀ ਮੈਂ ਪਿਛਲੀ ਪੋਸਟ 'ਚ ਸਕਰੀਨਸ਼ਾਟ ਪਾਏ ਨੇ ਕਿ ਉਹ ਸ਼ਬੀਰ ਨੂੰ ਕਦੋਂ ਤੋਂ ਜਾਣਦੇ ਨੇ। ਇਹਦੇ ਲਈ ਮੈਂ ਕੋਈ ਐਫਰਟ ਨਹੀਂ ਕੀਤੇ, ਮੈਂ ਤਾਂ ਜਸਟ ਬਸ ਐਦਾਂ ਹੀ ਆਪਦੀ ਚੈਟ 'ਚੋਂ ਲੱਭ ਕੇ ਉਹ ਸਕਰੀਨਸ਼ਾਟ ਪਾਤੇ। ਤੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਦੋਵਾਂ ਨੂੰ, ਬੇਬੇ ਜੀ ਨੂੰ ਤੇ ਬਾਪੂ ਜੀ ਨੂੰ, ਸਰਦਾਰ balkaursingh ਨੂੰ ਤੇ ਮਾਤਾ charankaur ਹੋਣਾ ਨੂੰ, ਕਿ ਸੋਸ਼ਲ ਮੀਡੀਆ ਤੇ ਐਦਾਂ ਦੀਆਂ ਚੀਜ਼ਾਂ ਮੈਂ ਪਾਈ ਜਾਵਾਂ, ਮੈਨੂੰ ਆਪਦੇ ਆਪ ਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਤੁਹਾਡੀਆਂ ਚੀਜ਼ਾਂ ਦੇ ਕੋਈ ਸਕਰੀਨਸ਼ਾਟ ਐਦਾਂ ਦੇ ਪਾਈ ਜਾਵਾਂ ਜਾਂ ਕੁਝ ਵੀ ਕਰੀ ਜਾਵਾਂ, ਜਾਂ ਤੁਹਾਡੇ ਵੌਇਸ ਨੋਟ ਪਾਈ ਜਾਵਾਂ, ਜਾਂ ਕੋਈ ਸਿੱਧੂ ਦਾ ਵੌਇਸ ਨੋਟ ਪਾਵਾਂ ਕਿ ਮੈਂ ਉਹਦੇ ਕੋਲੇ ਕੰਮ ਮੰਗਣ ਗਿਆ ਸੀ ਜਾਂ ਉਹਨੇ ਮੈਨੂੰ ਬੁਲਾਇਆ ਸੀ ਕਿਸੇ ਚੀਜ਼ਾਂ ਦੀ ਸਲਾਹ ਲਈ ਜਾਂ ਹੈਲਪ ਲਈ। ਸੋ ਮੈਂ ਚਾਹੁੰਦਾ ਕਿ ਆਪਾਂ ਇੱਕ ਵਾਰੀ ਤਿੰਨੋਂ ਜਾਣੇ, ਜੇ ਕਿਸੇ ਚੌਥੇ ਨੂੰ ਵੀ ਬਿਠਾਉਣਾ ਤੁਸੀਂ, ਭਾਵੇਂ ਚੌਥਾ ਬੰਦਾ ਵੀ ਕੋਈ, ਆਪਾਂ ਸਾਰੇ ਜਾਣੇ ਲਾਈਵ ਦੇ ਵਿੱਚ ਬੈਠ ਜਾਈਏ ਕੈਮਰੇ ਲਾ ਕੇ ਮੀਡੀਆ ਦੇ ਸਾਹਮਣੇ, ਤੇ ਉੱਥੇ ਸਾਰੀਆਂ ਗੱਲਾਂ ਇੱਕੋ ਵਾਰੀ 'ਚ ਕਲੀਅਰ ਕਰ ਲਈਏ। ਮੈਂ ਕਿਸੇ ਗੱਲ ਤੋਂ ਤੁਹਾਡੇ ਤੋਂ ਕਾਣਾ ਨਹੀਂ ਆ, ਮੈਂ ਕਿਤੇ ਨਹੀਂ ਭੱਜਦਾ, ਮੈਂ ਹਰ ਵੇਲੇ ਹਾਜ਼ਰ ਹਾਂ, ਜਿੱਥੇ ਤੁਸੀਂ ਕਹੋ, ਜਦੋਂ ਤੁਸੀਂ ਕਹੋ, ਜਿਹਦੇ ਨਾਲ ਤੁਸੀਂ ਕਹੋ, ਮੈਂ ਬੈਠਣ ਨੂੰ ਤਿਆਰ ਹਾਂ। ਮੈਂ ਜਿਹੜੀ ਗੱਲ ਸਹੀ ਹੈ ਉਹ ਸਾਰੀ ਇੰਟਰਵਿਊ 'ਚ ਦੱਸੀ ਹੈ, ਤੇ ਜਿਹੜੀ ਗੱਲ ਗਲਤ ਹੈ ਉਹ ਵੀ ਮੈਂ ਇੰਟਰਵਿਊ 'ਚ ਦੱਸੀ ਹੈ।